ਡਾਕਟਰ ਸਾਹਿਬ, ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ।
ਹਾਂਜੀ।
ਮੈਂ ਸਿਵਲ ਹਸਪਤਾਲ ਬਠਿੰਡਾ ਵਿਖੇ ਕੰਮ ਕਰਦਾ।
ਹਾਂ, ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬਠਿੰਡਾ ਦੇ ਵਿੱਚ ਲਗਾਤਾਰ ਸਰਕਾਰੀ ਡਾਕਟਰ ਜਿਹੜੇ ਹੈਗੇ ਆ ਅ, ਨੌਕਰੀਆਂ ਨੂੰ ਛੱਡ ਰਹੇ ਹੈਗੇ ਆ ਤੇ ਕਾਰਨ ਕੀ ਹੈ, ਕੀ ਕਹਿਣਾ ਬਾਰੇ?
ਅ, ਪਿੱਛੇ ਜੇ ਮਸਲਾ ਹਾਈਲਾਈਟ ਹੋਇਆ ਜੀ, ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਸਾਡੇ ਸੱਤ ਅੱਠ ਡਾਕਟਰਾਂ ਨੇ ਰਿਜ਼ਾਈਨ ਪਾਇਆ ਹੋਇਆ, ਜਿਨ੍ਹਾਂ ਦੇ ਵਿੱਚੋਂ ਕੁਝ ਦੇ ਰਿਜ਼ਾਈਨ ਪੂਰੇ ਹੋ ਗਏ ਨੇ, ਅਸੈਪਟ ਹੋ ਗਏ ਨੇ, ਉਹ ਛੱਡ ਗਏ ਨੇ ਅਤੇ ਕੁਛ ਕੁ ਦੇ ਹਲੇ ਬਾਕੀ ਨੇ। ਅਜਿਹਾ ਅ, ਜੋ ਸਾਡੀ ਸਮਝ 'ਚ ਆਉਂਦਾ ਜੀ ਵੀ ਜੋ ਅਸੀਂ ਫੇਸ ਕਰਦੇ ਹਾਂ ਜਾਂ ਡਾਕਟਰ ਨਾਲ ਗੱਲ ਕਰਨ ਤੋਂ ਬਾਅਦ, ਉਹ ਹੈ ਕਿ ਉਹਨਾਂ ਕੋਲੇ ਕੰਮ ਦਾ ਜਿਹੜਾ ਫਾਲਤੂ ਬੋਝ ਪਿਆ ਹੋਇਆ। ਪਿਛਲੇ ਕੁਝ ਸਾਲਾਂ ਦੇ ਵਿੱਚ ਨਵੀਆਂ ਭਰਤੀਆਂ ਨਾ ਹੋਣ ਕਰਕੇ, ਕੁਝ ਲੋਕਾਂ ਦੇ ਇਸ ਤਰੀਕੇ ਨਾਲ ਨੌਕਰੀ ਛੱਡਣ ਕਰਕੇ, ਪ੍ਰਮੋਸ਼ਨ 'ਤੇ ਜਾਣ ਕਰਕੇ ਜਾਂ ਜੋ ਐਮ ਡੀ ਕਰਨ ਲਈ ਸਾਡੇ ਡਾਕਟਰ ਸਾਹਿਬ ਚਲੇ ਜਾਂਦੇ ਆ, ਤਾਂ ਉਹਨਾਂ ਦੇ ਗੈਪ ਕਰਕੇ ਜੋ ਜੋ ਕਾਫੀ ਸੀਟਾਂ ਖਾਲੀ ਰਹਿ ਜਾਂਦੀਆਂ ਨੇ ਡਾਕਟਰਾਂ ਦੀਆਂ, ਉਹਨਾਂ ਕਰਕੇ ਅ, ਕੰਮ ਦਾ ਫਾਲਤੂ ਬੋਝ ਪੈ ਜਾਂਦਾ, ਜਿਹਨੂੰ ਅ, ਬਹੁਤੇ ਲੋਕ ਨਹੀਂ ਕੰਫਰਟੇਬਲ ਹੁੰਦੇ, ਇਸ ਲਈ ਉਹ ਨੌਕਰੀਆਂ ਛੱਡਣ ਨੂੰ ਤਰਜੀਹ ਦਿੰਦੇ ਨੇ।
ਸਰ, ਜੇ ਬਠਿੰਡਾ ਜ਼ਿਲ੍ਹੇ ਦੀ ਗੱਲ ਕਰੀਏ, ਕਿੰਨੇ ਡਾਕਟਰਾਂ ਦੀ ਪੋਸਟਿੰਗ ਹੈਗੀ ਹੈ, ਪੋਸਟ ਹੈਗੀ ਹੈ ਤੇ ਕਿੰਨੇ ਡਾਕਟਰ ਛੱਡ ਚੁੱਕੇ ਨੇ?
ਬਠਿੰਡਾ ਜ਼ਿਲ੍ਹੇ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਅ, ਪਿੰਡਾਂ ਦੀਆਂ ਡਿਸਪੈਂਸਰੀਆਂ ਨੂੰ ਮਿਲਾ ਮਲੂ ਕੇ ਵੀ ਲਗਭਗ ਦੋ ਸੌ ਪਚਵੰਜਾ ਛਪੰਜਾ ਦੇ ਕਰੀਬ ਡਾਕਟਰਾਂ ਦੀਆਂ ਅਸਾਮੀਆਂ ਨੇ, ਜਿਨ੍ਹਾਂ ਦੇ ਵਿੱਚੋਂ ਲਗਭਗ ਇੱਕ ਸੌ ਪੱਚੀ ਅਸਾਮੀਆਂ ਖਾਲੀ ਨੇ। ਇਸ ਕਰਕੇ ਇਹਨਾਂ ਸੰਸਥਾਵਾਂ ਦੇ ਵਿੱਚ ਐਮਰਜੈਂਸੀਆਂ ਚਲਾਉਣ ਦੇ ਲਈ ਅ, ਜਾਂ ਹੋਰ ਓ ਪੀ ਡੀ ਸੇਵਾਵਾਂ ਦੇਣ ਦੇ ਲਈ ਸਪੈਸ਼ਲਿਸਟ ਡਾਕਟਰ ਹੀ ਜ਼ਿਆਦਾ ਤੌਰ 'ਤੇ ਮੌਜੂਦ ਨੇ। ਦੋ ਹਜ਼ਾਰ ਵੀਹ ਤੋਂ ਬਾਅਦ ਜਨਰਲ ਐਮ ਬੀ ਬੀ ਐਸ ਡਾਕਟਰਾਂ ਦੀ ਭਰਤੀ ਨਹੀਂ ਹੋਈ। ਇਸ ਕਰਕੇ ਐਮਰਜੈਂਸੀ ਸੇਵਾਵਾਂ ਦੇਣ ਵਾਸਤੇ ਜੋ ਐਮ ਬੀ ਬੀ ਐਸ ਡਾਕਟਰਾਂ ਦੀ ਲੋੜ ਹੁੰਦੀ ਹੈ, ਉਹ ਸੇਵਾਵਾਂ ਵੀ ਹੁਣ ਐਮ ਐਮ ਡੀ ਡਾਕਟਰਾਂ ਨੂੰ ਦੇਣੀਆਂ ਪੈ ਰਹੀਆਂ ਨੇ ਅਤੇ ਜਿਹੜੇ ਪੋਸਟਮਾਰਟਮ ਮੈਡੀਕਲ ਲੀਗਲ ਕੰਮ ਨੇ, ਉਹ ਵੀ ਮੈਡੀਕਲ ਜਿਹੜੇ ਸਪੈਸ਼ਲਿਸਟ ਡਾਕਟਰ ਨੇ, ਜਿਹੜੇ ਐਮ ਡੀ ਕੀਤੇ ਹੋਏ ਡਾਕਟਰ ਨੇ, ਉਹਨਾਂ ਦੇ ਅ, ਹਿੱਸੇ ਆ ਰਹੀਆਂ ਨੇ। ਇਸ ਕਰਕੇ ਕਿਤੇ ਨਾ ਕਿਤੇ ਇਹ ਕੰਮ ਦਾ ਵਾਧੂ ਬੋਝ ਹੈ। ਤੁਸੀਂ ਦੇਖੋ ਵੀ ਜੇ ਅ, ਹਸਪਤਾਲ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਈਵਨ ਜੇ ਕੋਈ ਡਾਟਾ ਐਂਟਰੀ ਆਪਰੇਟਰ ਵੀ ਚਲਾ ਜਾਂਦਾ, ਕਈ ਵਾਰੀ ਉਹਦਾ ਕੰਮ ਵੀ ਅ, ਸੰਬੰਧਿਤ ਡਾਕਟਰ ਨੂੰ ਰਿਪੋਰਟ ਭੇਜਣੀ ਪੈਂਦੀ ਹੈ, ਤਾਂ ਉਹ ਵੀ ਉਹਨੂੰ ਸਹਾਰਨਾ ਪੈਂਦਾ ਉਹਦਾ ਕੰਮ। ਤਾਂ ਇਹ ਕੰਮ ਦਾ ਫਾਲਤੂ ਬੋਝ ਬੜਿਆ ਅਤੇ ਪਿਛਲੇ ਸਾਲਾਂ ਵਿੱਚ ਜਿਹੜੀਆਂ ਐਮ ਬੀ ਬੀ ਐਸ ਡਾਕਟਰਾਂ ਦੀਆਂ ਪੋਸਟਾਂ ਨਾ ਭਰਨ ਕਰਕੇ ਜਿਹੜੀ ਇਹ ਪ੍ਰੋਬਲਮ ਆਈ ਹੈ, ਉਹ ਅ, ਇਸੇ ਕਰਕੇ ਹੀ ਹੈ ਜੀ ਵੀ ਬਹੁਤੇ ਡਾਕਟਰਾਂ ਨੇ ਜਿਹੜਾ ਛੱਡਣਾ ਜਿਹੜਾ ਜ਼ਰੂਰੀ ਸਮਝਿਆ ਇਹਨੂੰ।
ਤੁਸੀਂ ਕਿਹਾ ਅ, ਇੱਕ ਸੌ ਪੱਚੀ ਦੇ ਕਰੀਬ ਜਿਹੜੀ ਪੋਸਟਾਂ ਖਾਲੀ ਪਈਆਂ ਹੈਗੀਆਂ, ਮੇਰਾ ਕਹਿਣ ਦਾ ਲਿਆ ਵੀ ਬਠਿੰਡਾ ਜ਼ਿਲ੍ਹੇ ਵਿੱਚ ਕਿੰਨੇ ਡਾਕਟਰ ਛੱਡ ਚੁੱਕੇ ਆ ਜੀ?
ਜਿਹੜਾ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਹੀ ਮਸਲਾ ਹਾਈਲਾਈਟ ਹੋਇਆ ਜੀ, ਸੱਤ ਡਾਕਟਰਾਂ, ਸੱਤ ਜਾਂ ਅੱਠ ਤਕਰੀਬਨ ਇੰਨੇ ਕੁ ਡਾਕਟਰ ਨੇ ਜਿਨ੍ਹਾਂ ਨੇ ਰਿਜ਼ਾਈਨ ਕੀਤਾ ਪਿਛਲੇ ਦੋ ਤਿੰਨ ਮਹੀਨਿਆਂ 'ਚ, ਵੋਟਾਂ ਦੇ ਸਮੇਂ ਦੇ ਦੌਰਾਨ ਹੀ। ਉਸ ਤੋਂ ਪਹਿਲਾਂ ਦਾ ਡਾਟਾ ਜਿਹੜਾ ਹੈਗਾ ਉਹ ਸਮੇਂ-ਸਮੇਂ 'ਤੇ ਊਂ ਇੱਕਾ ਇੱਕਾ ਦੁੱਕਾ ਡਾਕਟਰ ਸਾਡੇ ਅੱਗੇ ਵੀ ਬਹੁਤ ਸਾਰੇ ਛੱਡਦੇ ਰਹੇ ਆ, ਕਦੇ ਕਿਸੇ ਨੇ ਛੇ ਮਹੀਨਿਆਂ 'ਚ ਇੱਕ ਨੇ ਛੱਡਤੀ ਜਾਂ ਦੋ, ਇਸ ਤਰੀਕੇ ਨਾਲ। ਉਹ ਪੁਰਾਣਾ ਡਾਟਾ ਹੈ, ਪਰ ਇਹ ਤਿੰਨ ਚਾਰ ਮਹੀਨਿਆਂ ਦਾ ਡਾਟਾ ਹੈ, ਨਵੇਂ ਡਾਟੇ ਲਈ ਤਾਂ ਥੋੜ੍ਹਾ ਦੇਖਣਾ ਪਊਗਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਲੋਕਾਂ ਨੂੰ ਸਿਹਤ ਸੁਵਿਧਾ ਵਧੀਆ ਦਿੱਤੀ ਜਾਵੇਗੀ, ਵੀ ਉਹਨਾਂ ਨੂੰ ਹਰੇਕ ਸੁਵਿਧਾ ਮਿਲੂਗੀ, ਇੱਕ ਪਾਸੇ ਡਾਕਟਰ ਨੌਕਰੀਆਂ ਛੱਡ ਰਹੇ ਹੈਗੇ ਆ ਤੇ ਲੋਕਾਂ ਤੇ ਇਹਦਾ ਅਸਰ ਨਹੀਂ ਪਵੇਗਾ ਜੀ ਮਰੀਜ਼ਾਂ ਤੇ?
ਦੇਖੋ, ਡਾਕਟਰਾਂ ਦੀ ਕਮੀ ਨਾਲ ਕੁਛ ਅਸਰ ਡਾਕਟਰਾਂ ਦੇ ਉੱਪਰ ਵੀ ਪੈਂਦਾ ਹੈ। ਡਾਕਟਰਾਂ ਦੀ ਘਾਟ ਹੋਣ ਕਰਕੇ ਅਸੀਂ ਹਸਪਤਾਲ ਚਲਾ ਤਾਂ ਰਹੇ ਹਾਂ, ਪਰ ਅੱਵਲ ਦਰਜੇ ਦੀਆਂ ਸੇਵਾਵਾਂ ਪਹੁੰਚਾਉਣ 'ਚ ਸਾਨੂੰ ਵੀ ਮੁਸ਼ਕਲ ਆਉਂਦੀ ਹੈ, ਜਿਸ ਕਰਕੇ ਲੋਕ ਪਰੇਸ਼ਾਨ ਹੋ ਕੇ ਜਿਹੜੇ ਸਿਹਤ ਕਾਮਿਆਂ ਦੇ ਨਾਲ ਝਗੜਾ ਝਗੜਾਈ ਕਰਦੇ ਨੇ। ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਮਸਲੇ ਵੀ ਇੱਦਾਂ ਦੇ ਆਏ ਨੇ ਜਿੱਥੇ ਡਾਕਟਰਾਂ ਨਾਲ, ਹੋਰ ਸਟਾਫ ਨਾਲ ਕੁੱਟਮਾਰ ਹੁੰਦੀ ਹੈ। ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਲਈਏ, ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਅਸੀਂ ਪੰਜ ਪਰਚੇ ਇਹੋ ਜਿਹੇ ਅਨਸਰਾਂ ਦੇ ਉੱਤੇ ਕਰੇ ਹੈ ਜਿਹੜੇ ਆਪਣੇ ਬੇਕਾਬੂ ਹੋ ਕੇ ਡਾਕਟਰਾਂ ਨਾਲ ਜਾਂ ਸਟਾਫ ਨਾਲ ਮਿਸਬਿਹੇਵ ਕਰਦੇ ਨੇ। ਇਹਦਾ ਕਾਰਨ ਵੀ ਕਿਤੇ ਨਾ ਕਿਤੇ ਇਹ ਰੋਸ ਹੋ ਸਕਦਾ ਹੈ ਕਿ ਉਹਨਾਂ ਨੂੰ ਸੇਵਾਵਾਂ ਮਿਲਣ 'ਚ ਦੇਰੀ ਆਉਂਦੀ ਹੈ, ਜਦੋਂ ਕਿ ਡਾਕਟਰ ਆਲਰੇਡੀ ਬਹੁਤ ਜ਼ਿਆਦਾ ਆਕੂਪਾਈਡ ਨੇ ਅਤੇ ਉਹ ਸੇਵਾਵਾਂ ਨਿਭਾਉਣ ਵਿੱਚ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਪਰ ਸਟਾਫ ਦੀ ਘਾਟ, ਹੋਰ ਚੀਜ਼ਾਂ ਦੀ ਘਾਟ ਕਰਕੇ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਅਸਰ ਜ਼ਰੂਰ ਪੈਂਦਾ ਸਿਹਤ ਸੇਵਾਵਾਂ ਦੇ ਉੱਤੇ, ਜਿਹਦੇ ਕਰਕੇ ਡਾਕਟਰਾਂ ਨੂੰ ਵੀ ਮੁਸ਼ਕਿਲ ਆਉਂਦੀ ਹੈ। ਲੋਕਾਂ ਨੂੰ ਤਾਂ ਮੁਸ਼ਕਿਲ ਆਏਗੀ ਆਏਗੀ, ਜਦੋਂ ਡਾਕਟਰਾਂ ਦੀ ਕਮੀ ਦੇ ਨਾਲ ਪੂਰੀ ਓ ਪੀ ਡੀ ਦੇ ਵਿੱਚ ਡਾਕਟਰ ਮੌਜੂਦ ਨਹੀਂ ਹੋਣਗੇ ਜਾਂ ਐਮਰਜੈਂਸੀ ਦੇ ਵਿੱਚ ਡਾਕਟਰ ਮੌਜੂਦ ਨਹੀਂ ਹੋਣਗੇ, ਤਾਂ ਸਿਹਤ ਸੇਵਾਵਾਂ 'ਤੇ ਅਸਰ ਤਾਂ ਪੈਂਦਾ ਹੀ ਹੈ ਜੀ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇੰਨੀਆਂ ਅਸਾਮੀਆਂ ਖਾਲੀ ਹੈਗੀਆਂ, ਇੰਨੇ ਡਾਕਟਰ ਨੇ ਰਿਜ਼ਾਈਨ ਕਰਤਾ, ਜਿਹੜੇ ਹੁਣ ਡਾਕਟਰ ਮੌਜੂਦਾ ਜਿਹੜੇ ਕੰਮ ਕਰ ਰਹੇ ਹੈਗੇ ਆ, ਫਿਰ ਉਹਨਾਂ ਦੇ ਕੰਮ ਦਾ ਬੋਝ ਜ਼ਿਆਦਾ ਪੈ ਗਿਆ ਹੋਣਾ ਜੀ।
ਬਿਲਕੁਲ ਜੀ, ਹੁਣ ਜੇ ਆਪਾਂ ਕਿਸੇ ਪਿੰਡ ਦੀ ਡਿਸਪੈਂਸਰੀ ਦੀ ਗੱਲ ਕਰੀਏ ਜਾਂ ਸਬ ਡਿਵੀਜ਼ਨਲ ਹਸਪੀਟਲ ਦੀ ਗੱਲ ਕਰੀਏ, ਕਈ ਹਸਪੀਟਲ ਐਸੇ ਵੀ ਨੇ ਜਿੱਥੇ ਚੌਦਾਂ ਚੌਦਾਂ ਅਸਾਮੀਆਂ ਮੈਡੀਕਲ ਅਫਸਰਾਂ ਦੀਆਂ ਖਾਲੀ ਨੇ। ਹੁਣ ਚੌਦਾਂ ਅਸਾਮੀਆਂ ਖਾਲੀ ਹੋਣ ਦੇ ਬਾਵਜੂਦ ਉੱਥੇ ਸਿਹਤ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਉਹ ਕਿਸ ਤਰੀਕੇ ਨਾਲ ਨਿਭਾਈਆਂ ਜਾ ਰਹੀਆਂ ਨੇ? ਬਾਕੀ ਇਹ ਵੀ ਹੈ ਕਿ ਬਹੁਤ ਸਾਰੇ ਪ੍ਰਮੋਸ਼ਨ, ਆਪਾਂ ਜੇ ਪਿਛਲਾ ਟਰੈਂਡ ਵੇਖੀਏ, ਹੁਣ ਪਿਛਲੇ ਜਦੋਂ ਹੁਣ ਪ੍ਰਮੋਸ਼ਨਾਂ ਦੀ ਲਿਸਟ ਆਈ ਹੈ, ਬਹੁਤ ਸਾਰੇ ਮੈਡੀਕਲ ਅਫਸਰ ਸਾਹਿਬਾਨ ਨੂੰ ਪ੍ਰਮੋਟ ਕਰਕੇ ਐਸ ਐਮ ਓ ਬਣਾਇਆ ਗਿਆ, ਤਾਂ ਇਹ ਦੇਖਣ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਬਹੁਤੇ ਡਾਕਟਰਾਂ ਨੇ ਆਪਣੀਆਂ ਪ੍ਰਮੋਸ਼ਨਾਂ ਲਈਆਂ ਨਹੀਂ, ਉਹਨਾਂ ਨੇ ਪ੍ਰਮੋਸ਼ਨਾਂ ਨੂੰ ਨਾ ਲੈਣਾ ਹੀ ਬਿਹਤਰ ਸਮਝਿਆ। ਕਿਤੇ ਨਾ ਕਿਤੇ ਇਹਨਾਂ ਗੱਲਾਂ 'ਤੇ ਵੀ ਪੜਚੋਲ ਕਰਨੀ ਪੈਂ ਚਾਹੀਦੀ ਹੈ ਵੀ ਵੀਹ ਪੱਚੀ ਸਾਲ ਦੀ ਨੌਕਰੀ ਤੋਂ ਬਾਅਦ ਜਦ ਪ੍ਰਮੋਸ਼ਨ ਦੇ ਮੌਕੇ ਮਿਲਦੇ ਆ ਤਾਂ ਡਾਕਟਰ ਕਿਉਂ ਨਹੀਂ ਲੈ ਰਿਹਾ? ਇਹ ਵੀ ਸੋਚਣਾ ਪਊਗਾ ਸਾਨੂੰ ਕਿ ਇੰਨੇ ਡਾਕਟਰ ਭਰਤੀ ਹੋ ਰਹੇ ਨੇ, ਭਰਤੀ ਹੋਣ ਦੇ ਬਾਵਜੂਦ ਉਹ ਛੱਡ ਰਹੇ ਨੇ, ਉਹਦੇ ਬਾਰੇ ਵੀ ਸੋਚਣਾ ਪਊਗਾ ਵੀ ਕਿਤੇ ਨਾ ਕਿਤੇ ਇਹ ਲੱਗ ਰਿਹਾ ਡਾਕਟਰਾਂ ਨੂੰ ਵੀ ਇਹ ਕੋਈ ਜੋਬ ਜਿਹੜੀ ਹੈ, ਨੌਕਰੀ, ਸਰਕਾਰੀ ਨੌਕਰੀ ਹੈ, ਇਹ ਬਹੁਤੀ ਲਾਹੇਵੰਦ ਨਹੀਂ ਰਹੀ ਜਾਂ ਇਹਦੇ 'ਚ ਮਨ ਦਾ ਸਕੂਨ ਨਹੀਂ ਰਿਹਾ। ਸਾਨੂੰ ਇਹਨਾਂ ਚੀਜ਼ਾਂ 'ਤੇ ਦੇਖਣਾ ਪਊਗਾ। ਉਹ ਫੈਕਟਰ ਹਟਾਉਣੇ ਪੈਣਗੇ ਤਾਂ ਕਿ ਅਸੀਂ ਜਿਹੜੇ ਨਵੇਂ ਡਾਕਟਰ ਆ ਰਹੇ ਨੇ, ਨੌਜਵਾਨ ਡਾਕਟਰ ਆ ਰਹੇ ਨੇ, ਉਹਨਾਂ ਦਾ ਸਰਕਾਰੀ ਸੇਵਾਵਾਂ ਪ੍ਰਤੀ ਮੋਹ ਵਧੇ ਅਤੇ ਉਹ ਲੋਕਾਂ ਨੂੰ ਆਪਣੀਆਂ ਸੇਵਾਵਾਂ ਦੇ ਸਕਣ। ਤਾਂ ਇਸ ਨੌਕਰੀ ਬਾਰੇ ਇਸ ਤਰ੍ਹਾਂ ਦਾ ਕੁਛ ਸਾਨੂੰ ਸਾਰੇ ਸਮਾਜ ਨੂੰ, ਸਰਕਾਰ ਨੂੰ, ਸਭ ਨੂੰ ਸੋਚਣਾ ਪੈਣਾ ਹੈ।
ਹੂੰ, ਡਾਕਟਰ ਸਾਹਿਬ, ਤੁਸੀਂ ਓਵਰਆਲ ਪੂਰੇ ਜ਼ਿਲ੍ਹੇ ਦਾ ਤੁਸੀਂ ਦੱਸਤਾ ਵੀ ਇਹਨੇ ਡਾਕਟਰ ਅੱਠ ਦੇ ਕਰੀਬ ਛੱਡ ਚੁੱਕੇ। ਜੇ ਆਪਾਂ ਬਠਿੰਡਾ ਸਿਵਲ ਹਸਪਤਾਲ ਦੀ ਗੱਲ ਕਰੀਏ, ਚਿਲਡਰਨ ਹਸਪਤਾਲ ਵੀ ਹੈਗਾ, ਇੱਥੇ ਕਿੰਨੇ ਕੁ ਡਾਕਟਰ ਨੇ ਛੱਡਿਆ ਜੀ?
ਦੋ ਤੋਂ ਤਿੰਨ ਡਾਕਟਰ ਸਾਡੇ ਚਿਲਡਰਨ ਹੋਸਪਿਟਲ ਦੇ ਵਿੱਚੋਂ ਨੇ ਜੀ ਅਤੇ ਦੋ ਡਾਕਟਰ ਸਾਡੇ ਇੱਧਰ ਸਿਵਲ ਹੋਸਪਿਟਲ 'ਚ ਨੇ, ਬਾਕੀ ਸਾਡੇ ਫੀਲਡ ਦੇ ਵੀ ਕੁਝ ਡਾਕਟਰ ਨੇ ਜਿਹੜੇ ਛੱਡ ਰਹੇ ਨੇ ਜੀ।
ਇਹ ਜਿਹੜੇ ਛੱਡੇ ਹੈਗੇ, ਇਹ ਆਪਣਾ ਸਾਰੇ ਐਮਬੀਬੀਐਸ ਡਾਕਟਰ ਹੈ, ਐਮਰਜੈਂਸੀ ਡਾਕਟਰ?
ਨਹੀਂ, ਇਹ ਸਾਰੇ ਸਪੈਸ਼ਲਿਸਟ ਡਾਕਟਰ ਨੇ ਜੀ, ਐਮ ਡੀ ਐਮ ਡੀ ਕੀਤੀਆਂ ਹੋਈਆਂ ਨੇ ਅਤੇ ਐਮ ਡੀ ਡਾਕਟਰ ਤਾਂ ਜਿਵੇਂ ਭਰਤੀ ਕੀਤੇ ਗਏ ਸੀ ਦੋ ਹਜ਼ਾਰ ਵੀਹ ਦੇ ਵਿੱਚ, ਉਹ ਪੰਜਾਹ ਪੰਜਾਹ ਦੇ ਬੈਚ ਰਾਹੀਂ ਐਮ ਡੀ ਕਰਨ ਚਲੇ ਗਏ। ਉਹਨਾਂ ਦੀ ਘਾਟ ਵੀ ਕਿਤੇ ਨਾ ਕਿਤੇ ਇਹਨਾਂ ਸੇਵਾਵਾਂ ਜਿਹੜੀਆਂ ਸੇਵਾਵਾਂ ਜਿਹੜੀਆਂ ਲਗਾਤਾਰ ਸਾਨੂੰ ਦੇਣੀਆਂ ਪੈ ਰਹੀਆਂ, ਜਿਨ੍ਹਾਂ ਲਈ ਅਸੀਂ ਭੱਜ ਨਹੀਂ ਸਕਦੇ, ਐਮਰਜੈਂਸੀ ਸੇਵਾਵਾਂ ਉਹ ਦਿੰਦੇ ਦਿੰਦੇ ਨਾਲ ਓ ਪੀ ਡੀ ਸੇਵਾਵਾਂ ਦੇਣੀਆਂ ਅਤੇ ਉਹ ਕਾਫੀ ਔਖਾ ਕੰਮ ਲੱਗ ਰਿਹਾ ਅੱਜ ਕੱਲ੍ਹ ਡਾਕਟਰਾਂ ਨੂੰ। ਬਾਕੀ ਇਹ ਆ ਵੀ ਕਿ ਸਮੇਂ ਦੇ ਹਿਸਾਬ ਨਾਲ ਹੁਣ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦਾ ਵੀ ਬਹੁਤ ਆਵਾਜਾਈ ਵਧੀ ਹੈ, ਬਹੁਤ ਜ਼ਿਆਦਾ ਗਿਣਤੀ 'ਚ ਮਰੀਜ਼ ਆਉਂਦੇ ਆ, ਤਾਂ ਇੰਨੀ ਓ ਪੀ ਡੀ ਨੂੰ ਕੇਟਰ ਕਰਨਾ ਵੀ ਇੱਕ ਤਰ੍ਹਾਂ ਦਾ ਇੱਕ ਚੈਲੰਜ ਹੈਗਾ। ਹਾਲਾਂਕਿ ਅਸੀਂ ਇਹਨੂੰ ਕਰ ਰਹੇ ਹਾਂ, ਪਰ ਇਹਦੇ 'ਚ ਬਹੁਤੇ ਲੋਕਾਂ ਦਾ ਜੇ ਮਤਲਬ ਕਿਸ ਤਰ੍ਹਾਂ ਦੀ ਕੋਈ ਮੋਰਲ ਸਪੋਰਟ ਕਹਿ ਲਈਏ ਜਾਂ ਸਾਨੂੰ ਕੋਈ ਮੈਨ ਪਾਵਰ ਸਪੋਰਟ ਨਹੀਂ ਮਿਲੂਗੀ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਮਨੋਬਲ ਹੋਰ ਟੁੱਟਦਾ ਜਾਊਗਾ ਅਤੇ ਸੰਭਵ ਹੈ ਕਿ ਹੋਰ ਡਾਕਟਰ ਵੀ ਇਸ ਤਰ੍ਹਾਂ ਦੇ ਬਾਰੇ ਸੋਚ ਰਹੇ ਨੇ ਕਿ ਉਹ ਨੌਕਰੀਆਂ ਛੱਡ ਦੇਣ।
ਡਾਕਟਰ ਸਾਹਿਬ, ਮੈਂ ਲਾਸਟ ਕੁਐਸਚਨ, ਤੁਸੀਂ ਕਹਿ ਰਹੇ ਹੋ ਵੀ ਦੋ ਹਜ਼ਾਰ ਵੀਹ ਤੋਂ ਬਾਅਦ ਕੋਈ ਭਰਤੀ ਨਹੀਂ ਹੋਈ, ਹੁਣ ਦੋ ਹਜ਼ਾਰ ਚੌਵੀ ਚੱਲ ਰਿਹਾ ਹੈਗਾ, ਤੁਹਾਡੀ ਪੰਜਾਬ ਸਰਕਾਰ ਨੂੰ ਕੀ ਅਪੀਲ ਹੈ?
ਸਾਡੀ ਹਰੇਕ ਸਰਕਾਰ ਨੂੰ, ਜਿਹੜੀਆਂ ਇਸ ਤੋਂ ਪਹਿਲਾਂ ਦੀਆਂ ਸਰਕਾਰਾਂ ਸੀ ਉਹਨਾਂ ਨੂੰ ਵੀ ਅਪੀਲ ਰਹੀ ਹੈ ਅਤੇ ਸਾਡੀ ਇਸ ਸਰਕਾਰ ਨੂੰ ਵੀ ਗੁਜ਼ਾਰਿਸ਼ ਹੈ ਕਿ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਲਈ ਸਭ ਪ੍ਰੋਪਰ ਗਿਣਤੀ ਵਿੱਚ ਮੈਨ ਪਾਵਰ ਹੋਣੀ ਚਾਹੀਦੀ ਹੈ, ਜਿਹਦੇ 'ਚੋਂ ਇੱਕ ਡਾਕਟਰ ਇਸ ਸਿਹਤ ਸੇਵਾਵਾਂ ਦਾ ਧੁਰਾ ਨੇ। ਇਸ ਲਈ ਜਿੰਨੇ ਡਾਕਟਰ ਕੋਈ ਛੱਡ ਜਾਂਦੇ ਨੇ, ਰਿਟਾਇਰ ਹੋ ਜਾਂਦੇ ਨੇ, ਪ੍ਰਮੋਟ ਹੋ ਜਾਂਦੇ ਨੇ ਜਾਂ ਐਮ ਡੀ ਕਰਨ ਚਲੇ ਜਾਂਦੇ ਨੇ, ਇਹ ਸਾਰਾ ਜਿੰਨਾ ਵੀ ਬੈਕਲੋਗ ਬਣਦਾ ਇੱਕ ਸਾਲ ਦਾ, ਉਸ ਹਿਸਾਬ ਨਾਲ ਹਰ ਸਾਲ ਨਿਰਵਿਘਨ ਤੌਰ ਦੇ ਉੱਤੇ ਡਾਕਟਰਾਂ ਦੀ ਭਰਤੀ ਹੋਣੀ ਚਾਹੀਦੀ ਹੈ ਅਤੇ ਰੈਗੂਲਰ ਭਰਤੀ ਹੋਣੀ ਚਾਹੀਦੀ ਹੈ। ਅਤੇ ਇਸ ਨੌਕਰੀ ਨੂੰ ਨਾਲ ਸੰਬੰਧਿਤ ਜੇ ਕੋਈ ਪੇ ਕਮਿਸ਼ਨ ਦੀਆਂ ਅਨੋਮਲੀਜ਼ ਨੇ ਜਾਂ ਸੇਵਾਵਾਂ ਦੇ ਲਈ ਬਿਹਤਰ ਸਹੂਲਤਾਂ ਦੇਣੀਆਂ, ਇਹ ਸਾਰਾ ਕੁਛ ਲਾਗੂ ਕਰਕੇ ਸਰਕਾਰ ਅਤੇ ਸਮਾਜ ਡਾਕਟਰਾਂ ਨੂੰ ਇਸ ਕਿੱਤੇ ਪ੍ਰਤੀ ਝੁਕਾ ਸਕਦਾ ਤਾਂ ਕਿ ਉਹ ਨਿਰਵਿਘਨ ਰੂਪ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਣ ਲਈ ਤਤਪਰ ਰਹਿਣ ਅਤੇ ਇੱਧਰ ਆਉਣਾ ਪਸੰਦ ਕਰਨ ਸਰਕਾਰੀ ਮਸਲਿਆਂ 'ਚ।